ਕੀ ਸੁਖਬੀਰ ਸਿੰਘ ਬਾਦਲ ਇਲੈਕਸ਼ਨਸ ਤੋਂ ਡਰਦੇ ਨੇ, ਚੋਣਾਂ ਤੋਂ ਡਰਦੇ ਨੇ? ਕੀ ਹਾਰ ਦਾ ਡਰ ਸੁਖਬੀਰ ਸਿੰਘ ਬਾਦਲ ਨੂੰ ਸਤਾ ਰਿਹਾ? ਇਹ ਸਵਾਲ ਉਦੋਂ ਤੋਂ ਖੜੇ ਹੋਣ ਲੱਗ ਗਏ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਸੁਖਬੀਰ ਬਾਦਲ ਨਹੀਂ ਉਤਰੇ। ਸੁਖਬੀਰ ਸਿੰਘ ਬਾਦਲ ਦੇ ਉਤਰਨ ਦੀ ਚਰਚਾ ਬਣੀ ਹੋਈ ਸੀ, ਲਗਾਤਾਰ ਕਿਹਾ ਜਾ ਰਿਹਾ ਸੀ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ ਬਾਦਲ ਚੋਣ ਲੜ ਸਕਦੇ ਹੈ, ਪਰ ਇਸ ਦੇ ਬਾਵਜੂਦ ਚੋਣ ਨਹੀਂ ਲੜੀ ਗਈ। ਬੀਬਾ ਹਰਸਿਮਰਤ ਕੌਰ ਬਾਦਲ ਸਿਰਫ ਬਠਿੰਡਾ ਹਲਕੇ ਤੋਂ ਲੋਕ ਸਭਾ ਚੋਣ ਲੜਦੇ ਨੇ ਔਰ ਜਿੱਤ ਜਾਂਦੇ ਨੇ। ਪਰ ਹੁਣ ਅਜੇ ਵੀ ਉਹ ਸਵਾਲ ਬਰਕਰਾਰ ਨੇ। ਜ਼ਿਮਨੀ ਚੋਣਾਂ ਦਾ ਮਾਹੌਲ ਹੈ ਜਿਨ੍ਹਾਂ ਵਿੱਚ ਅਜੇ ਵੀ ਚਰਚਾ ਚੱਲਦੀ ਪਈ ਹੈ ਕਿ ਸੁਖਬੀਰ ਸਿੰਘ ਬਾਦਲ ਆਪ ਗਿੱਦੜਬਾਹਾ ਜ਼ਿਮਨੀ ਚੋਣ ਦੇ ਵਿੱਚ ਉਤਰ ਸਕਦੇ ਨੇ, ਪਰ ਇਸ ਦੇ ਬਾਵਜੂਦ ਇਹ ਚਰਚਾ ਆ ਕਿ ਕੀ ਸੁਖਬੀਰ ਸਿੰਘ ਬਾਦਲ ਆਉਣਗੇ ਜਾਂ ਨਹੀਂ, ਜਾਂ ਫਿਰ ਸੁਖਬੀਰ ਸਿੰਘ ਬਾਦਲ ਚੋਣਾਂ ਤੋਂ ਡਰਦੇ ਨੇ। ਹੁਣ ਇਹਦਾ ਇੱਕ ਵਾਜਬ ਜਵਾਬ ਜਿਹੜਾ ਦਿੱਤਾ ਜਾ ਰਿਹਾ ਉਹ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਹਾਲਾਤ ਭਾਂਪ ਲਏ ਨੇ, ਸੁਖਬੀਰ ਸਿੰਘ ਬਾਦਲ ਨੇ ਇਤਿਹਾਸ ਭਾਂਪ ਲਿਆ ਆ ਔਰ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਜੋ ਕੁਝ ਹੁੰਦਾ ਆ ਰਿਹਾ ਆ, ਜੋ ਪਾਰਟੀ ਦੇ ਹਾਲਾਤ ਬਣਦੇ ਪਏ ਨੇ, ਉਹਦੇ ਮੱਦੇਨਜ਼ਰ ਉਹ ਜਾਣਦੇ ਨੇ ਕਿ ਵੋਟਰਸ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ ਜਾਂ ਨਹੀਂ। ਪਰ ਮਹੇਸ਼ ਇੰਦਰ ਗਰੇਵਾਲ ਵੀ ਇੱਕ ਵੱਖਰੀ ਗੱਲ ਕਰਦੇ ਨੇ। ਉਹ ਕਹਿੰਦੇ ਨੇ ਕਿ ਜਦੋਂ ਪੰਜਾਬ ਬਚਾਓ ਯਾਤਰਾ ਸੁਖਬੀਰ ਬਾਦਲ ਵੱਲੋਂ ਕੱਢੀ ਗਈ ਸੀ, ਉਦੋਂ ਪੰਜਾਬੀ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਸੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ, ਤਾਂ ਫਿਰ ਇਦਾਂ ਕਿਉਂ ਵਿਚਾਰਿਆ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਲੋਕ ਹੁਣ ਨਹੀਂ ਖੜਨਗੇ? ਪਰ ਗੱਲ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਵੋਟਾਂ ਨੂੰ ਲੈ ਕੇ ਥੋੜੇ ਜ਼ਿਆਦਾ ਵਿਚਾਰ ਅਧੀਨ ਨਜ਼ਰ ਆ ਰਹੇ ਨੇ, ਕੁਝ ਜ਼ਿਆਦਾ ਹੀ ਦੇਖ ਸੁਣ ਕੇ ਐਕਟ ਕਰਨ ਵਾਲੇ ਬਣ ਗਏ ਨੇ ਅੱਗੇ ਨਾਲੋਂ, ਕਿਉਂਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਇੰਨੇ ਸ਼ੋਰ ਸੀ ਕਿ ਉਹ ਜੇ ਖੜਨਗੇ ਤਾਂ ਲੋਕ ਉਹਨਾਂ ਨੂੰ ਜਿਤਾਉਣਗੇ। ਸੁਖਬੀਰ ਸਿੰਘ ਬਾਦਲ ਹੁਣ ਇਸ ਤਰ੍ਹਾਂ ਨਹੀਂ ਕਰ ਰਹੇ, ਸਵਾਲ ਇਹ ਖੜਦੇ ਨੇ। ਦੂਜੀ ਗੱਲ ਇਹ ਹੈ, ਗਿੱਦੜਬਾਹਾ ਜ਼ਿਮਨੀ ਚੋਣ ਆ ਰਹੀ ਹੈ, ਉਸ ਜ਼ਿਮਨੀ ਚੋਣ ਦੇ ਵਿੱਚ ਕੀ ਹਾਲਾਤ ਬਣਨਗੇ? ਕੀ ਸੁਖਬੀਰ ਸਿੰਘ ਬਾਦਲ ਆਪ ਉਸ ਜ਼ਿਮਨੀ ਚੋਣ ਦਾ ਹਿੱਸਾ ਬਣਨਗੇ? ਅਕਾਲੀ ਦਲ ਦਾ ਇੱਕ ਵੱਡਾ ਇਤਿਹਾਸ ਗਿੱਦੜਬਾਹਾ ਹਲਕੇ ਦੇ ਵਿੱਚ ਰਿਹਾ। ਅਕਾਲੀ ਦਲ ਗਿੱਦੜਬਾਹਾ ਹਲਕੇ ਤੋਂ ਲਗਾਤਾਰ ਜਿੱਤਦਾ ਰਿਹਾ। ਵਿਧਾਨ ਸਭਾ ਇਲੈਕਸ਼ਨਸ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਲਗਾਤਾਰ ਗਿੱਦੜਬਾਹਾ ਹਲਕੇ ਦੇ ਵਿੱਚ ਔਰ ਰਸੂਖ ਅਕਾਲੀ ਦਲ ਦਾ ਰਿਹਾ, ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਭਾਵੇਂ ਉਹ ਮਨਪ੍ਰੀਤ ਬਾਦਲ ਹੋਣ, ਇੱਥੇ ਅਕਾਲੀ ਦਲ ਦਾ ਦਬਦਬਾ ਜਿਹੜਾ ਉਹ ਬਣਿਆ ਰਿਹਾ। ਜੇ ਲੰਘੇ ਸਮੇਂ ਦੀ ਵੀ ਗੱਲ ਕਰੀਏ, ਜੇ ਅਕਾਲੀ ਦਲ ਹਾਰਿਆ ਵੀ ਹੈ ਗਿੱਦੜਬਾਹਾ ਤੋਂ, ਤਾਂ ਵੀ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਨੇ ਉਹ ਦੂਜੇ ਸਥਾਨ ਤੇ ਆਉਂਦੇ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਦੇ ਵਿੱਚ ਬਹੁਤ ਘੱਟ ਫਰਕ ਰਹਿੰਦਾ ਰਿਹਾ, ਯਾਨੀ ਕਿ ਬੜੀ ਚੋਟੀ ਦੀ ਟੱਕਰ ਡਿੰਪੀ ਢਿੱਲੋਂ ਦਿੰਦੇ ਰਹੇ ਨੇ ਔਰ ਇਸ ਤੋਂ ਇਹ ਸਾਬਤ ਹੁੰਦਾ ਆ ਕਿ ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਦਾ ਰਸੂਖ ਅਜੇ ਵੀ ਕਾਇਮ ਹੈ। ਪਰ ਸਵਾਲ ਇਹ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਚੋਣਾਂ ਦੇ ਵਿੱਚ ਵਿਚਰਨਗੇ? ਹਾਲਾਂਕਿ ਮਹੇਸ਼ ਇੰਦਰ ਗਰੇਵਾਲ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਸਾਫ਼ ਕਿਹਾ ਕਿ ਇਹਦੇ ਬਾਰੇ ਪਾਰਟੀ ਡਿਸਾਈਡ ਕਰੇਗੀ, ਉਹ ਆਪ ਕੁਝ ਨਹੀਂ ਕਹਿ ਸਕਦੇ, ਪਰ ਇਸ ਦੇ ਬਾਵਜੂਦ ਸਵਾਲ ਅਜੇ ਵੀ ਬਰਕਰਾਰ ਹੈ ਔਰ ਖਾਸ ਕਰਕੇ ਇਹ ਸਵਾਲ ਕਿ ਕੀ ਸੁਖਬੀਰ ਸਿੰਘ ਬਾਦਲ ਹੁਣ ਆਪਣੇ ਚੋਣ ਲੜਨ ਤੋਂ ਡਰਦੇ ਨੇ, ਵੋਟਾਂ ਪੈਣ ਤੋਂ ਜਾਂ ਵੋਟਾਂ ਨਾ ਪੈਣ ਤੋਂ ਡਰਦੇ ਨੇ, VOTING process ਤੋਂ ਡਰਨ ਲੱਗ ਗਏ ਨੇ ਸੁਖਬੀਰ ਬਾਦਲ? ਤੁਹਾਨੂੰ ਇਸ ਬਾਰੇ ਕੀ ਲੱਗਦਾ? ਆਪਣੇ ਵਿਚਾਰ ਦੱਸਣਾ ਨਾ ਭੁੱਲਣਾ ਔਰ ਗਿੱਦੜਬਾਹਾ ਹਲਕੇ ਦੇ ਵਿੱਚ ਕੀ ਹਾਲਾਤ ਬਣ ਸਕਦੇ ਨੇ ਉਹ ਵੀ ਦੱਸਣਾ। ਬਣੇ ਰਹੋ oneindiapunjabi ਤੇ।
Subscribe to One India channel and never miss an update.